ਹਾਂਜੀ, ਤਿਉਹਾਰਾਂ ਦੇ ਦਿਨ ਚੱਲ ਰਹੇ ਨੇ। ਜੇਕਰ ਤੁਸੀਂ ਬਾਜ਼ਾਰ ਦੇ ਵਿੱਚੋਂ ਖੋਆ ਖਰੀਦ ਕੇ ਖਾ ਰਹੇ ਹੋ ਤਾਂ ਸਾਵਧਾਨ ਹੋ ਜਾਵੋ। ਤਾਂ ਦੱਸ ਦਿੰਨੇ ਆ ਕਿ ਖੋਏ ਦੀ ਪਛਾਣ ਲਈ ਇਸ ਨੂੰ ਆਪਣੀ ਹਥੇਲੀ ਤੇ ਰਗੜੋ। ਜੇਕਰ ਤੁਸੀਂ ਅਸਲੀ ਜਾਂ ਨਕਲੀ ਖੋਏ ਦੀ ਪਛਾਣ ਕਰਨੀ ਹੈ ਤਾਂ ਤੁਹਾਨੂੰ ਤਰੀਕਾ ਦੱਸਦੇ ਹਾਂ, ਧਿਆਨ ਨਾਲ ਸੁਣ ਲੈਣਾ। ਅਸਲੀ ਖੋਆ ਰਗੜਨ ਤੇ ਹਲਕੀ ਚਿਕਨਾਈ ਛੱਡਦਾ, ਘਿਓ ਵਰਗੀ ਖੁਸ਼ਬੂ ਆਉਂਦੀ ਹੈ ਤੇ ਇਸ ਦੀ ਬਣਤਰ ਥੋੜੀ ਦਾਣੇਦਾਰ ਹੁੰਦੀ ਆ। ਨਕਲੀ ਖੋਆ ਰਗੜਨ ਤੇ ਰਬੜ ਵਰਗੀ ਚਿਪਚਿਪੀ ਜਾਂ ਖਿੱਚੀ ਵਾਲੀ ਮਹਿਸੂਸ ਹੁੰਦੀ ਹੈ ਤੇ ਇਸ ਵਿੱਚ ਕੋਈ ਖੁਸ਼ਬੂ ਨਹੀਂ ਹੁੰਦੀ। ਖੋਏ ਦੀ ਪਛਾਣ ਲਈ ਇਸ ਦੀ ਇੱਕ ਛੋਟੀ ਜਿਹੀ ਗੇਂਦ ਬਣਾਓ ਤੇ ਅਸਲੀ ਖੋਏ ਨਾਲ ਗੇਂਦ ਆਸਾਨੀ ਨਾਲ ਬਣਦੀਆਂ ਨੇ ਤੇ ਟੁੱਟਦੀਆਂ ਨਹੀਂ। ਨਕਲੀ ਜਾਂ ਮਿਲਾਵਟੀ ਖੋਏ ਨਾਲ ਗੇਂਦ ਬਾਰ-ਬਾਰ ਟੁੱਟ ਜਾਂ ਫਟ ਜਾਂਦੀਆਂ ਨੇ। ਖੋਏ ਦੀ ਪਛਾਣ ਲਈ ਇਸ ਨੂੰ ਪਾਣੀ ਦੇ ਵਿੱਚ ਟੈਸਟ ਵੀ ਕਰੋ ਤੇ ਅਸਲੀ ਖੋਏ ਦਾ ਛੋਟਾ ਟੁਕੜਾ ਪਾਣੀ ਵਿੱਚ ਨਹੀਂ ਘੁਲਦਾ, ਬਲਕਿ ਟੁੱਟ ਕੇ ਹੇਠਾਂ ਬੈਠ ਜਾਂਦਾ। ਨਕਲੀ ਖੋਆ ਜਿਸ ਵਿੱਚ ਸਟਾਰਚ ਜਾਂ ਆਟਾ ਹੁੰਦਾ ਤੇ ਪਾਣੀ ਵਿੱਚ ਆਸਾਨੀ ਨਾਲ ਘੁਲ ਜਾਂਦਾ ਤੇ ਪਾਣੀ ਦਾ ਰੰਗ ਹਲਕਾ ਦੁੱਧੀ ਹੋ ਸਕਦਾ। ਤੇ ਖੋਏ ਦੀ ਪਛਾਣ ਲਈ ਇਸ ਨੂੰ ਹੌਲੀ-ਹੌਲੀ ਗਰਮ ਕਰੋ। ਅਸਲੀ ਖੋਆ ਗਰਮ ਕਰਨ ਤੇ ਘਿਓ ਛੱਡਦਾ ਤੇ ਘਿਓ ਵਰਗੀ ਖੁਸ਼ਬੂ ਆਉਂਦੀ ਹੈ ਤੇ ਨਕਲੀ ਖੋਆ ਗਰਮ ਕਰਨ ਤੇ ਪਾਣੀ ਛੱਡਦਾ ਤੇ ਇਸ ਵਿੱਚੋਂ ਬਦਬੂ ਜਾਂ ਰਸਾਇਣਿਕ ਗੰਧ ਆ ਸਕਦੀ ਆ।